ਨਰੇਗਾ ਚ, ਨਰੇਗਾ ਚ। ਹਾਈ ਗਾਇਸ, ਨੀ ਦਿਹਾੜੀ ਕਿੰਨੀ ਹੈਗੀ? ਮੈਂ ਤਾਂ ਹੀ ਆ ਗਈ। ਕਿੰਨੀ ਦਿਹਾੜੀ ਆ?
ਤਿੰਨ ਸੌ ਤੇਈ ਰੁਪਏ।
ਅ ਬਿੱਟੇ ਮੂੰਹ ਖਾਨਾ ਖਰਾਬ ਹੋ ਜੇ। ਮੋਦੀ, ਤੈਨੂੰ ਚੱਕ ਲਾਂ ਗੋਦੀ, ਰੇਟ ਤਾਂ ਵਧਾ ਦੇ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਜਿਵੇਂ ਤੁਹਾਨੂੰ ਪਤਾ ਹੈ ਕਿ ਇਹ ਪੰਜਾਬ ਦੇ ਵਿੱਚ ਲਗਾਤਾਰ ਵੱਧ ਰਹੀ ਬੇਰੁਜ਼ਗਾਰੀ ਨੂੰ ਲੈ ਕੇ ਪੰਜਾਬ ਦੇ ਮੁੰਡੇ ਕੁੜੀਆਂ ਲਗਾਤਾਰ ਵਿਦੇਸ਼ਾਂ ਨੂੰ ਜਾ ਰਹੇ ਨੇ ਤੇ ਕੁਝ ਕੁ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਵੀ ਪਰਿਵਾਰ ਨੇ ਜੋ ਕਿ ਆਪਣੇ ਘਰ ਪਰਿਵਾਰ ਨੂੰ ਦੋ ਵਕਤ ਦੀ ਰੋਟੀ ਵੀ ਨਹੀਂ ਦੇ ਸਕਦੇ, ਜਿਨ੍ਹਾਂ ਨੂੰ ਕਿ ਜ਼ਿੰਦਗੀ ਦੇ ਹਰ ਇੱਕ ਮੋੜ ਤੇ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਮਜ਼ਦੂਰਾਂ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਇੱਕ ਨਰੇਗਾ ਸਕੀਮ ਚਲਾਈ ਗਈ ਹੈ ਤੇ ਜਿਸ ਦਾ ਕਿ ਕੰਮ ਕੁਝ ਸਮੇਂ ਲਈ ਚੱਲਦਾ ਤੇ ਕੁਝ ਸਮੇਂ ਦੇ ਲਈ ਬੰਦ ਹੋ ਜਾਂਦਾ ਹੈ। ਤੇ ਦੇਖੋ, ਕਿੰਨਰ ਸਮਾਜ ਮਹੰਤ ਗਗਨ ਕੌਰ ਨਰੇਗਾ ਵਿੱਚ ਕੰਮ ਕਰ ਰਹੇ ਮਜ਼ਦੂਰਾਂ ਦੇ ਕੋਲ ਪਹੁੰਚਦੀ ਹੈ ਤੇ ਜਿਸ ਤੋਂ ਬਾਅਦ ਉਹਨਾਂ ਦੇ ਨਾਲ ਗੱਲਬਾਤ ਕਰਦੀ ਹੈ। ਤੇ ਦੇਖੋ ਫਿਰ ਸੀਐਮ ਭਗਵੰਤ ਮਾਨ ਤੇ ਮੋਦੀ ਸਰਕਾਰ ਨੂੰ ਕੀ ਕਹਿੰਦੀ ਹੋਈ ਨਜ਼ਰ ਆ ਰਹੀ ਹੈ। ਤੇ ਆਓ ਲੈ ਚੱਲਦੇ ਹਾਂ ਤੁਹਾਨੂੰ ਹੁਣ ਉਸ ਪੂਰੀ ਵੀਡੀਓ ਦੇ ਵੱਲ।
ਨਰੇਗਾ ਚ, ਨਰੇਗਾ ਚ। ਹਾਈ ਗਾਇਸ, ਨੀ ਦਿਹਾੜੀ ਕਿੰਨੀ ਹੈਗੀ? ਮੈਂ ਤਾਂ ਹੀ ਆ ਗਈ। ਕਿੰਨੀ ਦਿਹਾੜੀ ਆ?
ਤਿੰਨ ਸੌ ਤੇਈ ਰੁਪਏ।
ਅ ਬਿੱਟੇ ਮੂੰਹ ਖਾਨਾ ਖਰਾਬ ਹੋ ਜੇ। ਮੋਦੀ, ਤੈਨੂੰ ਚੱਕ ਲਾਂ ਗੋਦੀ, ਰੇਟ ਤਾਂ ਵਧਾ ਦੇ। ਕਦ ਰੇਟ ਵਧਾ ਦੋ, ਵਧਾਉਣਾ ਚਾਹੀਦਾ ਨਾ ਮੋਦੀ ਨੂੰ। ਵੋਟਾਂ ਸਾਰੀਆਂ ਤੈਨੂੰ ਪਾਈਆਂ ਵੀ ਝੰਡੀਆਂ ਗੁਲਾਬ ਫੁੱਲ ਦੀਆਂ ਲਾਈਆਂ ਹੈ। ਵੋਟਾਂ ਤਾਂ ਤੈਨੂੰ ਹੀ ਪਾਈਆਂ ਨੇ, ਟੈਨਸ਼ਨ ਨਾ ਲੈ। ਤੇ ਰੇਟ ਵੀ ਵਧਾ ਦੇ। ਦੇਖੋ, ਕਹੋ ਨਹੀਂ ਸਾਰੀਆਂ ਘੱਟੋ ਘੱਟ ਹਜ਼ਾਰ ਰੁਪਏ ਤਾਂ ਹੋਣਾ ਚਾਹੀਦਾ ਹੀ ਆ, ਹਨਾ?
ਕਰ।
ਘੱਟ ਆ। ਬਣਾਓ।
ਕਹਿ ਦੋ, ਕਹਿ ਦੋ।
ਬੋਲੋ, ਮੋਦੀ ਅੱਗੇ ਅਪੀਲ ਕਰੋ, ਵਧਾਉਣਾ ਚਾਹੀਦਾ ਨਾ ਮੋਦੀ ਸਾਹਿਬ। ਵੈਸੇ ਤਾਂ ਮੈਂ ਵੀਡੀਓ ਹੱਸਦੀ ਮੈਂ ਉਹਦੇ ਨਾਲ ਪਾਉਂਦੀ ਰਹਿੰਦੀ ਹਾਂ, ਪਰੰਤੂ ਕੀ ਕਹਿੰਦੇ ਹੁੰਦੇ ਨੇ ਹਨਾ, ਇਹਨਾਂ ਬਾਰੇ ਵੀ ਸੋਚੋ। ਰੱਬ ਰਾਜੀ ਰੱਖੇ ਤੁਹਾਨੂੰ ਹਨਾ। ਤੇ ਕੀ ਕਹਿੰਦੇ ਹੁੰਦੇ ਨੇ, ਠੀਕ ਹੈ ਨਾ?
ਭਗਵੰਤ ਮਾਨ।
ਤੇ ਭਗਵੰਤ ਮਾਨ ਜੀ, ਸੋਨੂੰ ਵੀ ਮੈਂ ਸਤੌਜ ਪਿੰਡ ਵਾਲੀ ਬੋਲਦੀ ਹਾਂ। ਹਾਂ, ਮੈਂ ਹੀ ਮੰਗਦੀ ਤੁਹਾਡਾ ਪਿੰਡ ਭਗਵੰਤ ਮਾਨ ਜੀ। ਤੇ ਹੱਥ ਬੰਨ ਕੇ ਬੇਨਤੀ ਹੈ, ਪ੍ਰਮਾਤਮਾ ਰਾਜੀ ਰੱਖੇ, ਤੈਨੂੰ ਕਾਕਾ ਦੇਵੇ। ਤੇ ਕੀ ਕਹਿੰਦੇ ਹੁੰਦੇ, ਗਰੀਬ ਜਨਤਾ ਬਾਰੇ ਵੀ ਸੋਚੋ ਹਨਾ। ਨਰੇਗਾ ਦੇ ਵਿੱਚ ਕੀ ਕਹਿੰਦੇ ਹੁੰਦੇ, ਦਿਹਾੜੀ ਵਧਾਓ। ਸਾਢੇ ਤਿੰਨ ਸੌ ਨਾਲ ਕੀ ਬਣਦਾ? ਜਵਾਕਾਂ ਦੇ ਕੱਚੀਆਂ ਵਾਲਾ ਲੈਣਾ ਨਹੀਂ ਆਉਂਦੀਆਂ।